ਦਾਸ ਦੇ ਮਨ ਦੇ ਅੰਦਰ ਫੁਰਨਾ ਆਇਆ ਵੀ ਆਪ ਜੀਆਂ ਦੇ ਨਾਲ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦਾ ਜੋ ਪਾਵਨ ਪਵਿੱਤਰ ਸੀਸ ਸਾਹਿਬ ਬਾਬਾ ਜੀਵਨ ਸਿੰਘ ਜੀ ਦਿੱਲੀ ਦੀ ਧਰਤੀ ਤੋਂ ਕੀਰਤਪੁਰ ਸਾਹਿਬ ਦੀ ਧਰਤੀ ਤੇ ਲੈ ਕਰਕੇ ਆਏ। ਪੂਰੇ ਵਰਲਡ ਨੂੰ ਪਤਾ ਹੈ, ਵਿਸ਼ਵ ਨੂੰ ਪਤਾ ਹੈ ਇਸ ਗੱਲ ਦਾ। ਦਸ਼ਮੇਸ਼ ਪਿਤਾ ਕਲਗੀਧਰ ਪਾਤਸ਼ਾਹ ਮਹਾਰਾਜ ਜੀਆਂ ਨੇ ਜੋ ਰੰਗਰੇਟਾ ਗੁਰੂ ਕਾ ਬੇਟਾ ਕਹਿ ਕਰਕੇ ਖਿਤਾਬ ਦਿੱਤਾ, ਰੰਗਰੇਟਾ ਗੁਰੂ ਕਾ ਬੇਟਾ ਕਹਿ ਕਰਕੇ ਨਵਾਜਿਆ ਸਾਹਿਬ ਬਾਬਾ ਜੀਵਨ ਸਿੰਘ ਜੀਆਂ ਨੂੰ। ਆਪ ਜੀਆਂ ਨੂੰ ਪਤਾ ਹੋਣਾ ਚਾਹੀਦਾ ਹੈ, ਜਿਸ ਨੂੰ ਨਹੀਂ ਪਤਾ, ਦਾਸ ਦੇ ਮਨ ਦੇ ਅੰਦਰ ਫੁਰਨਾ ਆਇਆ ਵੀ ਸਿੱਖ ਸੰਗਤਾਂ ਦੇ ਨਾਲ ਵਿਚਾਰ ਕੀਤਾ ਜਾਵੇ। ਅਨਮੋਲ ਬਚਨ ਦਸ਼ਮੇਸ਼ ਪਿਤਾ ਕਲਗੀਧਰ ਪਾਤਸ਼ਾਹ ਮਹਾਰਾਜ ਜੀਆਂ ਨੇ ਬਾਬਾ ਜੀਵਨ ਸਿੰਘ ਜੀ ਨੂੰ ਆਖੇ। ਬਾਬਾ ਜੀਵਨ ਸਿੰਘ ਜੀ ਨੂੰ ਆਖਿਆ, ਆਪ ਜੀ ਜੋ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦਾ ਦਿੱਲੀ ਦੀ ਧਰਤੀ ਤੋਂ ਸੀਸ ਲੈ ਕਰਕੇ ਆਏ ਹੋ, ਬਾਬਾ ਜੀ ਇਹ ਆਪਣੇ ਪਿਤਾ ਦਾ ਲੈ ਕਰਕੇ ਆਏ ਹੋ। ਆਪ ਜੀ ਬਾਬਾ ਸਦਾਨੰਦ ਜੀ ਦਾ ਸੀਸ ਵਾਰ ਕਰਕੇ ਆਪ ਜੀ ਸੀਸ ਲੈ ਕਰਕੇ ਆਏ ਹੋ। ਅੱਜ ਤੋਂ ਬਾਅਦ ਕਿਸ ਵੀ ਤਰ੍ਹਾਂ ਦੀ ਜੋ ਰਣਨੀਤੀ ਯੁੱਧ ਦੀ ਕਰੀ ਜਾਵੇਗੀ, ਆਪ ਜੀਆਂ ਦੀ ਦੇਖ ਰੇਖ ਦੇ ਅੰਦਰ ਹੋਵੇਗੀ। ਵੱਡੇ ਭਰਾ ਦਾ ਦਰਜਾ ਦੇ ਦਿੱਤਾ। ਗੁਰੂ ਜੀ ਦੇ ਨਾਲ ਸਾਹਿਬ ਬਾਬਾ ਜੀਵਨ ਸਿੰਘ ਜੀਆਂ ਨੇ ਤਕਰੀਬਨ ਤੇਰਾਂ ਜੰਗਾਂ ਲੜੀਆਂ। ਤੇਰ੍ਹਵੀਂ ਜੰਗ ਸਾਹਿਬ ਬਾਬਾ ਜੀਵਨ ਸਿੰਘ ਜੀਆਂ ਨੇ ਕੱਚੀ ਗੜੀ ਚਮਕੌਰ ਦੀ ਗੜੀ ਦੇ ਅੰਦਰ ਲੜੀ, ਜੋ ਕਿ ਦਸ ਲੱਖ ਦੀ ਫੌਜ ਚੜ੍ਹ ਕਰਕੇ ਆਈ। ਬਾਈ ਧਾਰ ਦੇ ਰਾਜੇ ਤੇ ਸੂਬੇ ਸਰਹੰਦ ਵਰਗੇ ਦਸ ਲੱਖ ਦੀ ਫੌਜ ਚੜ੍ਹ ਕੇ ਆਈ ਤੇ ਦਸ ਲੱਖ ਦੀ ਫੌਜ ਨੂੰ ਭਾਜੜਾਂ ਪਾ ਦਿੱਤੀਆਂ। ਜਦੋਂ ਸਾਹਿਬ ਬਾਬਾ ਅਜੀਤ ਸਿੰਘ, ਸਾਹਿਬ ਬਾਬਾ ਜੁਝਾਰ ਸਿੰਘ ਚਮਕੌਰ ਦੀ ਗੜੀ ਦੇ ਅੰਦਰ ਵਾਰੇ ਗਏ ਤੇ ਸਤਿਗੁਰੂ ਜੀ ਜਦੋਂ ਆਪ ਕਮਰ ਕੱਸਾ ਕਰਕੇ ਜੰਗ ਨੂੰ ਜਾਣ ਲੱਗੇ ਤੇ ਸਾਹਿਬ ਬਾਬਾ ਜੀਵਨ ਸਿੰਘ ਜੀਆਂ ਨੇ ਹੁਕਮ ਕਰ ਦਿੱਤਾ ਵੀ ਸਤਿਗੁਰੂ ਜੀ, ਆਪ ਜੀਆਂ ਨੇ ਜੰਗ ਦੇ ਅੰਦਰ, ਮੈਦਾਨ ਦੇ ਅੰਦਰ ਨਹੀਂ ਜੇ ਜੂਝਣਾ, ਕਿਉਂਕਿ ਮੈਂ ਫੌਜ ਦਾ ਜਰਨੈਲ ਹਾਂ ਤੇ ਆਪ ਜੀਆਂ ਨੂੰ ਮੇਰਾ ਹੁਕਮ ਹੈ। ਕਿਉਂਕਿ ਭਾਈ ਸਾਧ ਸੰਗਤ ਜੀ, ਬਾਬਾ ਜੀਵਨ ਸਿੰਘ ਜੀਆਂ ਤੋਂ ਦਸ਼ਮੇਸ਼ ਪਿਤਾ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਤਕਰੀਬਨ ਸਾਢੇ ਅੱਠ ਸਾਲ ਛੋਟੇ ਸਨ। ਸਾਹਿਬ ਬਾਬਾ ਜੀਵਨ ਸਿੰਘ ਜੀ ਸਾਢੇ ਅੱਠ ਸਾਲ ਗੁਰੂ ਜੀ ਤੋਂ ਵੱਡੇ ਸਨ। ਸਤਿਗੁਰਾਂ ਨੂੰ ਕਹਿਣ ਲੱਗੇ, ਸਤਿਗੁਰੂ ਜੀ, ਆਪ ਜੀਆਂ ਨੇ ਰਣ ਮੈਦਾਨ ਦੇ ਅੰਦਰ ਨਹੀਂ ਜੇ ਜੂਝਣਾ, ਅਸੀਂ ਰਣ ਮੈਦਾਨ ਦੇ ਅੰਦਰ ਜਾ ਕਰਕੇ ਜੂਝਾਂਗੇ। ਉਹ ਤੋਂ ਪਹਿਲਾਂ ਦਸ਼ਮੇਸ਼ ਪਿਤਾ ਕਲਗੀਧਰ ਪਾਤਸ਼ਾਹ ਮਹਾਰਾਜ ਜੀਆਂ ਨੇ ਬਾਬਾ ਜੀਵਨ ਸਿੰਘ ਜੀ ਨੂੰ ਕਲਗੀ ਦੇ ਕਰਕੇ ਨਵਾਜਿਆ, ਤੋੜਾ ਦੇ ਕਰਕੇ ਨਵਾਜਿਆ, ਇੱਥੋਂ ਤੱਕ ਕਿ ਆਪਣੇ ਸਿੱਖ ਨੂੰ ਆਪਣਾ ਬਾਣਾ ਦੇ ਦਿੱਤਾ। ਤੇ ਭਾਈ ਸਿੱਖੋ, ਆਪਣਾ ਫਰਜ਼ ਬਣਦਾ ਹੈ ਸਾਹਿਬ ਬਾਬਾ ਜੀਵਨ ਸਿੰਘ ਜੀਆਂ ਦੇ ਇਤਿਹਾਸ ਨੂੰ ਆਪਾਂ ਪੜ੍ਹੀਏ, ਸੁਣੀਏ, ਬੜੇ ਪਿਆਰ ਸਤਿਕਾਰ ਦੇ ਨਾਲ ਬੈਠ ਕਰਕੇ ਆਪਾਂ ਵਿਚਾਰ ਕਰੀਏ, ਕਿਉਂਕਿ ਬੜਾ ਵੱਡਾ ਅਨਮੋਲ ਤੇ ਵੱਡਾ ਇਤਿਹਾਸ ਹੈ ਰੰਗਰੇਟਾ ਫੌਜ ਦਾ। ਦਾਸ ਦਾ ਬੇਨਤਾ ਹੈ, ਸਾਰੇ ਹੀ ਖੰਡੇ ਬਾਟੇ ਦੀ ਪੌਲ ਛਕ ਲਵੋ, ਗੁਰੂ ਦੇ ਲੜ ਲੱਗ ਜਾਵੋ। ਇੰਨਾ ਕੁਝ ਕਹਿੰਦਾ ਹੋਇਆ ਦਾਸ ਖਿਮਾ ਦੇ ਇਜਾਜ਼ਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।